ਨਹੀਂ ਕੋਈ।
ਨਹੀਂ, ਚਲੋ ਹਰਦੀਪ ਜੀ, ਅੱਜ ਕੱਲ੍ਹ ਤੁਹਾਨੂੰ ਪਤਾ ਵਿਆਹ ਸ਼ਾਦੀਆਂ ਸੀਜ਼ਨ ਬਹੁਤ ਜ਼ਿਆਦਾ ਵਾ, ਤੁਸੀਂ ਮੈਨੂੰ ਇੱਥੇ ਆ ਕੇ ਫੜ ਲਿਆ, ਚਲੋ ਕੋਈ ਨਹੀਂ, ਤੁਹਾਡਾ welcome ਆ।
ਮੰਨ ਸਕਦੇ ਲੱਡੂ ਖਾਣ ਗਏ ਹੋਏ ਸਾਰੇ?
ਨਹੀਂ, ਚਲੋ ਮੈਂ ਮੰਨ ਸਕਦਾ, ਚਲੋ ਜਦੋਂ ਸਮਾਂ ਆਏਗਾ ਤੁਸੀਂ ਜ਼ਰੂਰ ਉਹਨਾਂ ਨਾਲ ਕੰਟੈਕਟ ਕਰਿਓ, ਉਹ ਵੀ ਗੱਲ ਕਰਨਗੇ, ਪਰ ਕਿਉਂਕਿ ਬਿਜ਼ੀ ਹੋਣ ਕਾਰਨ ਕਈ ਆਪਣੇ ਰੁਝੇਵੇਂ ਹੋ ਸਕਦੇ ਆ। ਐਸੀ ਗੱਲ ਨਹੀਂ ਜਿਹੜੀ ਅਸੀਂ ਕਦੀ ਵੀ ਸਵਾਲਾਂ ਤੋਂ ਪਿੱਛੇ ਨਹੀਂ ਭੱਜੇ, ਨਾ ਭੱਜਾਂਗੇ, ਕਿਉਂਕਿ ਅਸੀਂ ਲੋਕਾਂ ਦੇ, ਚਲੋ ਮੇਰੀ ਵਾਈਫ ਐਮ ਸੀ ਆ, ਮੈਂ ਮੌਜੂਦਾ ਪ੍ਰਧਾਨ ਆ ਨਕੋਦਰ ਕਾਂਗਰਸ ਦਾ। ਤੁਸੀਂ ਮੇਰੇ ਕੋਲ ਆਏ ਆ, ਤੁਸੀਂ ਮੈਨੂੰ ਸਵਾਲ ਜਵਾਬ ਕਰ ਰਹੇ ਹੋ, ਮੈਂ ਤੁਹਾਨੂੰ ਜਵਾਬ ਦੇ ਰਿਹਾ। ਤੁਸੀਂ ਸਾਡੇ ਹਲਕਾ 'ਚ ਆ, ਡਾਕਟਰ ਸਾਹਿਬ ਨੂੰ ਬਹੁਤ ਕਾਬਲ, ਬਹੁਤ ਵਧੀਆ ਇਨਸਾਨ ਆ, ਜਦੋਂ ਤੁਸੀਂ ਮਿਲੋਗੇ ਜ਼ਰੂਰ ਤੁਹਾਨੂੰ ਉਹਦਾ ਜਵਾਬ ਉਹ ਦੇਣਗੇ। ਇੱਦਾਂ ਦੀ ਗੱਲ ਨਹੀਂ, ਭੱਜਦੇ ਕਦੀ ਨਹੀਂ ਕਿਸੇ ਗੱਲ ਤੋਂ।
ਕੱਲ੍ਹ ਹਲਕਾ ਵਿਧਾਇਕ ਜੋ ਨਕੋਦਰ ਨੇ ਬੀਬੀ ਇੰਦਰਜੀਤ ਕੌਰ ਮਾਨ, ਉਹਨਾਂ ਦਾ ਬਿਆਨ ਜ਼ਰੂਰ ਆਇਆ, ਕਹਿੰਦੇ ਕਿ ਜਿਨ੍ਹਾਂ ਨੇ ਕੋਈ ਇਹ ਕੰਮ ਕੀਤਾ ਵਾ ਉਹ ਬਖਸ਼ੇ ਨਹੀਂ ਜਾਣਗੇ।
ਨਹੀਂ ਦੇਖੋ ਜੀ, ਮੈਂ ਵੈਸੇ ਸੁਣਿਆ ਤਾਂ ਨਹੀਂ ਬਿਆਨ, ਪਰ ਜੇ ਕੋਈ ਗਿਲਟੀ ਹੈ ਤੇ ਨੈਚੁਰਲੀ ਉਹ ਗਿਲਟੀ ਹੋਏਗਾ।
ਲੋਕ ਤਾਂ ਇਹ ਵੀ ਗੱਲਾਂ ਕਰ ਰਹੇ, ਕਹਿੰਦੇ ਕਿ ਇੱਕ ਪਾਸੇ ਬੀਜੇਪੀ, ਦੂਜੇ ਪਾਸੇ ਕਾਂਗਰਸ ਪਾਰਟੀ, ਔਰ ਕਾਂਗਰਸ ਪਾਰਟੀ ਅਕਸਰ ਕਹਿੰਦੀ ਹੈ ਕਿ ਨਹੀਂ, ਬੀਜੇਪੀ ਦੇ ਖਿਲਾਫ ਇਹ ਦੇਸ਼ ਵਿਰੋਧੀ ਹੈ, ਕਿ ਦੋਨੇ ਰਲੇ ਹੋਏ ਆ ਜੀ।
ਨਹੀਂ ਦੇਖੋ, ਨਗਰ ਕੌਂਸਲ ਦੇ ਵਿੱਚ ਚਾਹੇ ਉਹ ਬੀਜੇਪੀ ਆ, ਚਾਹੇ ਉਹ ਕਾਂਗਰਸ ਆ, ਚਾਹੇ ਉਹ ਬੀਐਸਪੀ ਆ।
ਦੇਖੋ ਜੀ, ਇੱਕ ਤਾਂ ਸਾਬਕਾ ਹੋ ਗਏ, ਇੱਕ ਤੁਹਾਡੇ ਮੌਜੂਦਾ ਹੋ ਗਏ, ਤੇ ਦੋਨਾਂ ਦੀ ਫਿਰ ਜੋ ਕਿਤੇ ਨਾ ਕਿਤੇ ਸਾਂਝ ਤਾਂ ਲੱਗਦੀ ਹੈ ਨਾ, ਜੇਕਰ ਇਕੱਠਿਆਂ 'ਤੇ ਆਰੋਪ ਲੱਗਿਆ, ਤੀਜਾ ਫਿਰ ਕਲਰਕ ਰਲ ਜਾਂਦਾ ਵਿੱਚ ਉਹਦੇ।
ਦੇਖੋ ਇਹ ਫੇਰ ਉੱਥੇ ਗੱਲ ਕਿ ਤੁਸੀਂ ਕਹਿਣਾ ਵੀ ਜਵਾਬ ਨਹੀਂ ਦੇ ਸਕੇ।
ਨਹੀਂ, ਤੁਸੀਂ ਸਾਰੀਆਂ ਗੱਲਾਂ ਫਿਰ ਇੱਦਾਂ ਨਾ ਕਰੋ ਨਾ, ਅੱਜ ਤੁਹਾਡੇ 'ਤੇ ਇਲਜ਼ਾਮ ਲੱਗਿਆ ਤਾਂ ਤੁਸੀਂ ਫਿਰ ਹੁਣ ਜਵਾਬ।
ਮੈਂ ਦੇਖੋ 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 ਮੇਰੀ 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 ਬੇਨਤੀ ਇਸ ਗੱਲ। ਬਾਕੀ ਜਿਹੜੀ ਤੁਸੀਂ ਦੋ ਸੌ ਦੇ ਪਕੌੜੇ ਦੀ ਗੱਲ ਕਰਦੇ ਹੋ, ਪਕੌੜੇ ਦੇਖੋ ਜੀ, ਉਹ ਜੋ ਮੀਡੀਆ 'ਚ ਆਇਆ ਜਾਂ ਜੋ ਐਫ ਆਈ ਆਰ 'ਚ ਆ ਵੀ ਕੀ ਹੈ ਕੀ ਨਹੀਂ ਹੈ, ਇਹ ਵੀ ਸਰਾਸਰ ਜਾਂਚ ਦਾ ਵਿਸ਼ਾ ਹੈ।
ਪਕੌੜਿਆਂ ਵਾਲੀ ਗੱਲ, ਹਾਂਜੀ।
ਇਹਦੇ ਬਾਰੇ
ਥੋੜ੍ਹੇ ਕੁ ਦਿਨਾਂ ਦੀ ਜੇਕਰ ਆਪਾਂ ਮੇਰਾ ਆਈਡੀਆ ਕਿ ਦੋ ਢਾਈ ਮਹੀਨੇ ਆਪਾਂ ਪਿੱਛੇ ਜਾਈਏ ਤਾਂ ਉਹਦੇ ਵਿੱਚ ਜੋ ਤੁਹਾਡੇ ਹਲਕਾ ਇੰਚਾਰਜ ਡਾਕਟਰ ਰਣਜੋਤ ਸਿੰਘ ਦਾਹੀਆ ਨੇ ਇੱਕ ਵਿਸ਼ਾਲ ਵੱਡਾ ਧਰਨਾ ਲਾਇਆ ਸੀ, ਖਾਸ ਕਰਕੇ ਪੰਚ ਸਰਪੰਚ ਕਈ ਇਕੱਠੇ ਕੀਤੇ ਔਰ ਆਮ ਆਦਮੀ ਪਾਰਟੀ ਦੇ ਖਿਲਾਫ।
ਜੀ।
ਅੱਜ ਆਪਣੀ ਪ੍ਰਧਾਨ ਦੇ ਖਿਲਾਫ ਪਰਚਾ ਦਰਜ ਹੋ ਜਾਂਦਾ ਤਾਂ ਅੱਜ ਉਹਨਾਂ ਦਾ ਕੋਈ ਬਿਆਨ ਨਜ਼ਰ ਨਹੀਂ ਆਉਂਦਾ।
ਨਹੀਂ ਦੇਖੋ ਜੀ, ਪਰਚਾ ਦਰਜ ਹੋਇਆ ਕਿਹਨਾਂ ਕਾਰਨਾਂ ਕਰਕੇ ਹੋਇਆ, ਇਹ ਇੱਕ ਜਾਂਚ ਦਾ ਵਿਸ਼ਾ ਆ।
NNR ਨਿਊਜ਼ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪਹਿਲਾਂ ਤੁਹਾਨੂੰ ਮੈਂ ਜਾਣਕਾਰੀ ਦੇ ਦੇਵਾਂ ਕਿ ਜਿਸ ਵਿਸ਼ੇ 'ਤੇ ਅਸੀਂ ਜਾਣਕਾਰੀ ਕਰਨੀ ਹੈ, ਬਹੁਤ ਸਾਰੇ ਲੀਡਰਾਂ ਦੇ ਨਾਲ ਅਸੀਂ ਗੱਲਬਾਤ ਕਰਨੀ ਚਾਹੀ, ਪਰ ਉਹਨਾਂ ਨੇ ਪਹਿਲੀ ਗੱਲ ਤਾਂ ਫੋਨ ਨਹੀਂ ਚੱਕਿਆ, ਔਰ ਜਿਨ੍ਹਾਂ ਨੇ ਫੋਨ ਚੱਕਿਆ ਉਹ ਇਸ ਵਿਸ਼ੇ 'ਤੇ ਗੱਲਬਾਤ ਕਰਨ ਲਈ ਤਿਆਰ ਨਹੀਂ ਸੀ। ਤਾਂ ਨਕੋਦਰ ਵਿੱਚ ਇੱਕ ਚਰਚਿਤ ਵਿਸ਼ਾ ਐਫ ਆਈ ਆਰ ਨੰਬਰ ਇੱਕ ਸੌ ਇਕਤਾਲੀ ਜੋ ਕਿ ਥਾਣਾ ਸਿਟੀ ਨਕੋਦਰ ਦੇ ਵਿੱਚ ਦਰਜ ਕੀਤੀ ਗਈ, ਜੋ ਨਗਰ ਕੌਂਸਲ ਦੇ ਪ੍ਰਧਾਨ ਸੀ ਨਵਨੀਤ ਨੀਤਾ, ਉਸ ਤੋਂ ਬਾਅਦ ਸਾਬਕਾ ਪ੍ਰਧਾਨ ਅਦਿੱਤੇ ਭਟਾਰਾ ਔਰ ਇੱਕ ਕਲਰਕ। ਚਰਚਾ ਦਾ ਵਿਸ਼ਾ ਜਿਸ ਨੇ ਪੂਰੇ ਸ਼ਹਿਰ ਦੇ ਵਿੱਚ ਕੀ ਪੰਜਾਬ ਦੇ ਵਿੱਚ ਭੁਚਾਲ ਲਿਆਂਦਾ, ਕਿਉਂਕਿ ਤਿੰਨ ਤਿੰਨਾਂ ਜਣਿਆਂ 'ਤੇ ਐਫ ਆਈ ਆਰ ਦਰਜ ਹੋਈ ਔਰ ਤੇ ਇੱਕ ਚਰਚਾ ਦਾ ਵਿਸ਼ਾ ਬਣ ਗਿਆ।
ਔਰ ਕਾਂਗਰਸ ਦੇ, ਕਿਉਂਕਿ ਨਗਰ ਕੌਂਸਲ ਵਿੱਚ ਕਾਂਗਰਸ ਦੀ ਸਰਕਾਰ ਹੈ, ਜਿੱਦਾਂ ਕਿ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਹੈ। ਤਾਂ ਫਿਰ ਉਸ ਤੋਂ ਬਾਅਦ ਸ਼ਹਿਰੀ ਪ੍ਰਧਾਨ ਗੌਰਵ ਜੈਨ ਜੀ, ਕਾਂਗਰਸ ਲੀਡਰ, ਮੇਰੇ ਨਾਲ ਨੇ, ਗੱਲਬਾਤ ਕਰਦੇ ਆ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ ਸੁਣਾਓ, ਠੀਕ ਠਾਕ ਹੋ ਜੀ?
ਬਿਲਕੁਲ ਠੀਕ ਸਰ, ਬਿਲਕੁਲ ਠੀਕ।
ਸੀ ਠੀਕ ਹੈ ਜੀ?
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ।
ਤੁਹਾਡਾ ਜੀ ਪ੍ਰਧਾਨ ਕਾਂਗਰਸ ਪਾਰਟੀ ਦਾ, ਸੌਰੀ ਸਰ, ਜੋ ਤੁਹਾਡਾ ਨਗਰ ਕੌਂਸਲ ਦੇ ਪ੍ਰਧਾਨ ਨਵਨੀਤ ਨੀਤਾ ਜੀ, ਤੁਸੀਂ ਸ਼ਹਿਰੀ ਪ੍ਰਧਾਨ ਹੋ ਔਰ ਇੱਕ ਸਾਬਕਾ, ਜਿੱਦਾਂ ਕਿ ਮੈਂ ਪਹਿਲਾਂ ਬੋਲ ਕੇ ਦੱਸਿਆ, ਬੀਜੇਪੀ ਦਾ ਦਿੱਤੇ ਪਟਾਰੋ ਇੱਕ ਕਲਰਕ ਤੇ ਐਫ ਆਈ ਆਰ ਦਰਜ ਹੋ ਗਈ।
ਜੀ,
ਪਰ ਤੁਹਾਡੀ ਨਗਰ ਕੌਂਸਲ ਵਿੱਚ ਤੁਹਾਡੀ ਸਰਕਾਰ ਹੈ, ਤੁਹਾਡਾ ਰਾਜ ਚੱਲਦਾ ਹੈ ਔਰ ਤੁਹਾਡੇ ਤੇ ਐਫ ਆਈ ਆਰ ਦਰਜ ਹੋ ਗਈ, ਤੁਹਾਡੇ ਹੀ ਪ੍ਰਧਾਨ ਤੇ।
ਦੇਖੋ ਹਰਦੀਪ ਜੀ, ਇਹ ਜਿਹੜਾ ਸਵਾਲ ਤੁਸੀਂ ਕਰ ਰਹੇ ਹੋ ਇਹ ਬੜਾ ਜਾਇਜ਼ ਵਾਜਬ ਆ। ਇਹਦੇ ਬਾਰੇ ਮੈਂ ਇੰਨਾ ਹੀ ਕਹਿਣਾ ਚਾਹੂੰਗਾ, ਕਿਉਂਕਿ ਮੈਂ ਪਿਛਲੇ ਕੁਝ ਸਮੇਂ ਤੋਂ ਬਾਹਰ ਸੀ, ਫੋਰਨ ਸੀ, ਦੇਸ਼ ਤੋਂ ਬਾਹਰ ਸੀਗਾ। ਮੈਂ ਵੀ ਮੀਡੀਆ ਰਾਹੀਂ ਮੈਨੂੰ ਜਾਣੂ ਹੋਇਆ, ਕੋਈ ਅਖਬਾਰਾਂ ਖਬਰਾਂ ਪੜ੍ਹੀਆਂ ਅਤੇ ਮੈਨੂੰ ਪਤਾ ਲੱਗਾ ਵੀ ਇਸ ਤਰ੍ਹਾਂ ਇਹ ਗੱਲ ਹੋਈ ਆ। ਇਸ ਸੰਬੰਧੀ ਸਾਡੇ ਮਾਣਯੋਗ ਜਿਹੜੇ ਪ੍ਰਧਾਨ ਸਾਹਿਬ ਸੀਗੇ ਨਵਨੀਤ ਐਰਾ ਜੀ, ਮੈਂ ਗੱਲ ਕਰਨ ਦੀ ਕੋਸ਼ਿਸ਼ ਕੀ ਕਰਨੀ ਚਾਹੀ, ਪਰ ਮੇਰੀ ਉਹਨਾਂ ਨਾਲ ਗੱਲ ਨਹੀਂ ਹੋ ਸਕੀ, ਕਿਉਂਕਿ ਉਹ ਸ਼ਾਇਦ ਫੋਨ ਉਹਨਾਂ ਸਵਿਚ ਆਫ ਸੀਗਾ। ਅਤੇ ਸੰਖੇਪ ਨਾਲ ਮੈਂ ਤੁਹਾਨੂੰ ਤਦੀ ਦੱਸ ਸਕਦਾ ਜੇ ਮੇਰੀ ਉਹਨਾਂ ਨਾਲ ਕੋਈ ਗੱਲ ਹੋ ਸਕੇ ਇਸ ਬਾਰੇ।
ਇਸ ਤੋਂ ਬਾਅਦ ਜੀ ਸਵਾਲ ਆ ਜਾਂਦਾ ਕਿ ਤੁਸੀਂ ਆਪਣੀ ਹਾਈ ਕਮਾਨ ਨੂੰ, ਤੁਹਾਡੀ ਲੀਡਰਸ਼ਿਪ ਹੈ, ਉਹਨਾਂ ਨੂੰ ਕੋਈ ਫੋਨ 'ਤੇ ਰਾਬਤਾ ਜਾਂ ਉਹਨਾਂ ਨੂੰ ਤੁਸੀਂ ਆਪ ਮਿਲੇ ਉਸ ਤੋਂ ਬਾਅਦ ਕਿ ਲਓ ਭਾਈ ਸ਼ਹਿਰ ਦੇ ਵਿੱਚ ਤਾਂ ਇਹ ਕੰਮ ਹੋ ਗਿਆ ਵਾ?
ਦੇਖੋ ਜੀ, ਮੈਂ ਸਾਡੇ ਹਲਕਾ ਇੰਚਾਰਜ ਸਾਹਿਬ ਆ ਡਾਕਟਰ ਨਵਜੋਤ ਦਹੀਆ ਜੀ, ਉਹਨਾਂ ਦੀ ਜਾਣਕਾਰੀ ਵਿੱਚ ਮੈਟਰ ਥਰੂ ਮੀਡੀਆ ਵੀ ਆ ਗਿਆ, ਮੇਰੇ ਵੱਲੋਂ ਵੀ ਦੱਸਿਆ ਗਿਆ। ਖੈਰ ਉਹਨਾਂ ਨੂੰ ਪਹਿਲਾਂ ਵੀ ਜਾਣਕਾਰੀ ਸੀਗੀ ਅਤੇ ਆਪਣੇ ਪੱਧਰ 'ਤੇ ਜੋ ਮੈਂ ਕਰ ਸਕਦਾ ਸੀ ਉਹ ਮੈਂ ਮੁਨਾਸਬ ਸਮਝਿਆ ਵੀ ਆਪਣੇ ਹਾਈ ਕਮਾਂਡ ਨੂੰ ਦੱਸੀਏ, ਉਹ ਦੱਸਿਆ ਵੀ ਗਿਆ।
ਥੋੜ੍ਹੇ ਕੁ ਦਿਨਾਂ ਦੀ ਜੇਕਰ ਆਪਾਂ ਮੇਰਾ ਆਈਡੀਆ ਕਿ ਦੋ ਢਾਈ ਮਹੀਨੇ ਆਪਾਂ ਪਿੱਛੇ ਜਾਈਏ ਤਾਂ ਉਹਦੇ ਵਿੱਚ ਜੋ ਤੁਹਾਡੇ ਹਲਕਾ ਇੰਚਾਰਜ ਡਾਕਟਰ ਨਵਜੋਤ ਸਿੰਘ ਦਹੀਆ ਨੇ ਇੱਕ ਵਿਸ਼ਾਲ ਵੱਡਾ ਧਰਨਾ ਲਾਇਆ ਸੀ, ਖਾਸ ਕਰਕੇ ਪੰਚ ਸਰਪੰਚ ਕਈ ਇਕੱਠੇ ਕੀਤੇ ਔਰ ਆਮ ਆਦਮੀ ਪਾਰਟੀ ਦੇ ਖਿਲਾਫ।
ਜੀ।
ਅੱਜ ਆਪਣੀ ਪ੍ਰਧਾਨ ਦੇ ਖਿਲਾਫ ਪਰਚਾ ਦਰਜ ਹੋ ਜਾਂਦਾ ਤਾਂ ਅੱਜ ਉਹਨਾਂ ਦਾ ਕੋਈ ਬਿਆਨ ਨਜ਼ਰ ਨਹੀਂ ਆਉਂਦਾ।
ਨਹੀਂ, ਦੇਖੋ ਜੀ, ਪਰਚਾ ਦਰਜ ਹੋਇਆ ਕਿਹਨਾਂ ਕਾਰਨਾਂ ਕਰਕੇ ਹੋਇਆ, ਇਹ ਇੱਕ ਜਾਂਚ ਦਾ ਵਿਸ਼ੇ ਆ, ਕਿਉਂਕਿ ਇਹ ਮੈਟਰ ਹੁਣ ਮਾਣਯੋਗ ਅਦਾਲਤ ਵਿੱਚ ਜਾਏਗਾ। ਕੀ ਸੱਚਾਈ ਆ ਉਹ ਸਾਰੀ ਮਾਣਯੋਗ ਅਦਾਲਤ ਸਾਹਮਣੇ ਜਦੋਂ ਦੋਨੇ ਪੱਖ ਰੱਖਣਗੇ ਫਿਰ ਹੀ ਪਤਾ ਲੱਗੂ ਕਿ ਸੱਚ ਕੀ ਆ, ਝੂਠ ਕੀ ਆ। ਪਰਚਾ ਦਰਜ ਹੋਣਾ ਇਨਵੈਸਟੀਗੇਸ਼ਨ ਦਾ ਪਹਿਲਾ ਪਾਰਟ ਆ, ਜਿਹੜਾ ਨੈਕਸਟ ਜਿਹੜੀ ਕਾਰਵਾਈ, ਅਗਲੀ ਕਾਰਵਾਈ ਆ, ਉਹ ਮਾਣਯੋਗ ਅਦਾਲਤ ਕੋਲ ਪਹੁੰਚੂਗੀ, ਫਿਰ ਪਤਾ ਲੱਗੂ ਵੀ ਕਾਰਨ ਕੀ ਆ, ਕਿਹੜਾ ਇਹ 'ਚ ਬਲੰਡਰ ਆ, ਕੀ ਹੋਇਆ ਕੀ ਨਹੀਂ ਹੋਇਆ, ਉਹ ਤਾਂ ਜਾਂਚ ਦਾ ਵਿਸ਼ਾ ਆ।
ਦੇਖੋ ਸਰ, ਤੁਸੀਂ ਕਹਿ ਰਹੇ ਹੋ ਕੋਈ ਜਾਂਚ ਦਾ ਵਿਸ਼ਾ, ਜਦੋਂ ਤੁਸੀਂ ਧਰਨਾ ਲਾਇਆ ਸੀ ਔਰ ਜੋ ਤੁਹਾਡੇ ਹਲਕਾ ਇੰਚਾਰਜ ਆ ਉਹ ਕਹਿ ਰਹੇ ਸੀ ਕਿ ਇਹ ਸਰਪੰਚ ਤੇ ਹਲਕਾ ਵਿਧਾਇਕ ਨਕੋਦਰ ਨੇ ਪਰਚਾ ਦਰਜ ਕਰਵਾਤਾ, ਤਾਂ ਉਹ ਵੀ ਤਾਂ ਇੱਕ ਜਾਂਚ ਦਾ ਵਿਸ਼ਾ ਸੀ। ਅੱਜ ਤੁਸੀਂ ਕਹਿ ਰਹੇ ਹੋ ਕਿ ਜਾਂਚ ਦਾ ਵਿਸ਼ਾ, ਜੇ ਪਰਚਾ ਦਰਜ ਹੋਇਆ ਤਾਂ ਬੋਲਣਾ ਤਾਂ ਬਣਦਾ ਹੀ ਉਹਨਾਂ ਦਾ।
ਨਹੀਂ, ਦੇਖੋ, ਜਿਹੜੀ ਇਹ ਤੁਸੀਂ ਸਵਾਲ ਕਰ ਰਹੇ ਹੋ ਨਗਰ ਕੌਂਸਲ ਨਕੋਦਰ ਦਾ ਜੋ ਸਾਡੇ ਮੌਜੂਦਾ ਪ੍ਰਧਾਨ ਨਵਨੀਤ ਐਰੀ ਜੀ ਦੇ ਖਿਲਾਫ ਐਫ ਆਈ ਆਰ ਲਾਂਚ ਹੋਈ ਆ ਔਰ ਸਾਡੇ ਸਾਬਕਾ ਪ੍ਰਧਾਨ ਸ਼੍ਰੀ ਦੇ ਪੜ੍ਹਾਈ 'ਤੇ ਲਾਂਚ ਹੋਈ ਆ, ਉਹ ਇੱਕ ਨਗਰ ਕੌਂਸਲ ਦੇ ਸਾਡੇ ਜਿਹੜੇ ਮੌਜੂਦਾ ਈਓ ਆ, ਉਹਨਾਂ ਵੱਲੋਂ ਕੰਪਲੇਂਟ 'ਤੇ ਇਹ ਜਿਹੜੀ ਦਰਜ ਹੋਈ ਆ। ਬਾਕੀ ਕੀ ਉਹਨਾਂ ਦੀ ਕੰਪਲੇਂਟ ਆ, ਕੀ ਉਹ 'ਚ ਅੱਗੇ ਫਰਦਰ ਐਕਸ਼ਨ ਗੌਰਮੈਂਟ ਲੈਂਦੀ ਆ, ਇਹ ਇੱਕ ਜਾਂਚ ਦਾ ਵਿਸ਼ੇ ਆ। ਦੇਖੋ, ਆਪਾਂ ਇਲਜ਼ਾਮ ਲਾਉਂਦੇ ਆ, ਇਲਜ਼ਾਮ ਸਾਬਤ ਹੋਣਾ ਅਲੱਗ ਚੀਜ਼ ਆ। ਜਦ ਤੱਕ ਸਾਬਤ ਨਹੀਂ ਹੁੰਦਾ ਤਾਂ ਤਾਂ ਤਦ ਤੱਕ ਆਪਾਂ ਕਿਸੇ ਨੂੰ ਦੋਸ਼ੀ ਵੀ ਨਹੀਂ ਕਹਿ ਸਕਦੇ ਨਾ। ਇਹ ਤਾਂ ਹੁਣ ਮਾਨਯੋਗ ਅਦਾਲਤਾਂ ਦੇਖਣਗੀਆਂ ਕੀ ਕਰਨਾ ਕੀ ਨਹੀਂ ਕਰਨਾ। ਕੋਈ ਮੈਟਰ ਅਦਾਲਤ 'ਚ ਆ, ਨੈਕਸਟ ਪ੍ਰੋਸੀਜਰ ਤਾਂ ਹੁਣ ਆਪਾਂ ਤਦੀ ਕੋਈ ਗੱਲ ਕਰ ਸਕਦੇ ਇਹਦੇ ਬਾਰੇ ਆਪਾਂ।
ਇੱਕ ਸਰ ਹੋਰ ਗੱਲ ਹੈ ਕਿ ਤੁਸੀਂ ਇਸੇ ਗੱਲਾਂ ਚੋਂ ਗੱਲ ਹੋਰ ਨਿਕਲ ਜਾਂਦਾ, ਤੁਸੀਂ ਵਿਦੇਸ਼ ਦੇ ਵਿੱਚ ਸੀ ਤਾਂ ਮੈਂ ਦੋ ਕੁ ਵਾਰ ਤੁਹਾਡੇ ਨਾਲ ਰਾਬਤਾ ਕਾਇਮ ਕੀਤਾ ਸੀ। ਮੇਰੇ ਮਨ 'ਚ ਸੀ ਕਿ ਚੱਲ ਦੀਵਾਲੀ ਦੀਆਂ ਮੁਬਾਰਕਾਂ ਉਹਨਾਂ ਤੋਂ ਚੈਨਲ 'ਤੇ ਦਵਾ ਦਈਏ। ਤੁਹਾਡਾ ਫੋਨ ਸੀ ਤੇ ਤੁਸੀਂ ਵਿਦੇਸ਼ 'ਚ ਸੀ ਪਰ ਫੋਨ ਚੱਲਦਾ ਪਿਆ ਸੀ, ਪਰ ਅਦਿੱਤਿਆ ਭਟਾਰਾ ਜੀ ਹੋ ਗਏ, ਨਵਨੀਤ ਨੀਤਾ ਜੀ ਹੋ ਗਏ, ਫੋਨ ਉਹਨਾਂ ਦਾ ਸਵਿਚ ਆਫ ਹੋਈ, ਉਹ ਗੱਲ ਕਰਨ ਲਈ ਰਾਜੀ ਨਹੀਂ ਹੈ।
ਦੇਖੋ, ਗੱਲ ਇਸ ਤਰ੍ਹਾਂ ਜੀ, ਮੈਂ ਤੁਹਾਨੂੰ ਆਪਣੀ ਜ਼ਰੂਰ ਦੱਸ ਸਕਦਾ, ਮੈਂ ਚਾਹੇ ਇੰਡੀਆ 'ਚ ਹੋਵਾਂ ਚਾਹੇ ਇੰਡੀਆ ਤੋਂ ਬਾਹਰ ਜਾਵਾਂ, ਮੇਰਾ ਡਾਇਰੈਕਟ ਫੋਨ ਕਾਲ ਚੱਲਦੀ ਹੈ ਜੀ। ਕੋਈ ਤੁਹਾਨੂੰ WhatsApp 'ਤੇ ਕਰਨ ਦੀ ਲੋੜ ਨਹੀਂ। ਤੁਸੀਂ ਜਦੋਂ ਮਰਜ਼ੀ ਟਵੰਟੀ ਫੋਰ ਆਵਰ ਮੇਰਾ ਫੋਨ ਕਦੀ ਅੱਜ ਤੱਕ ਬੰਦ ਨਹੀਂ ਹੋਇਆ। ਤੁਸੀਂ ਹੁਣ ਅੱਜ ਮੈਨੂੰ ਘੇਰ ਲਿਆ ਇੱਥੇ, ਪਰ ਇਹ ਨਹੀਂ ਮੈਂ ਤੁਹਾਨੂੰ ਤੁਹਾਡੇ ਸਵਾਲਾਂ ਦਾ ਜਵਾਬ ਨਹੀਂ ਦੇਣਾ। ਜੇ ਤੁਸੀਂ ਜਿੱਦਾਂ ਦੱਸਿਆ ਵੀ ਅਸੀਂ ਕਈਆਂ ਗਏ, ਕੋਈ ਨਹੀਂ ਬੋਲਿਆ, ਪਰ ਦੇਖੋ ਜੋ ਸੱਚਾਈ ਆ ਉਹ ਸੱਚਾਈ ਤੋਂ ਤੁਸੀਂ ਵੀ ਜਾਣੂ ਆ, ਅਸੀਂ ਵੀ ਜਾਣੂ ਆ। ਬਾਕੀ ਇਹ ਜਾਂਚ ਦਾ ਵਿਸ਼ਾ ਜੀ। ਐਫ ਆਈ ਆਰ ਲਾਂਚ ਹੋ ਗਈ, ਐਫ ਆਈ ਆਰ ਲਾਂਚ ਹੋਣਾ, ਫਸਟ ਇਨਫੋਰਮੇਸ਼ਨ ਜਿਹੜੀ ਉਹ ਆਪਾਂ ਐਫ ਆਈ ਆਰ ਨੂੰ ਕਹਿੰਦੇ ਆ, ਉਹ ਮਾਨਯੋਗ ਸਾਡੇ ਈਓ ਸਾਹਿਬ ਨੇ ਜੋ ਦੇਖਿਆ, ਜੋ ਉਹਨਾਂ ਨੂੰ ਸਮਝਿਆ, ਉਹਨਾਂ ਨੇ ਉਸ ਹਿਸਾਬ ਨਾਲ ਆਪਣੀ ਕਾਰਵਾਈ ਕੀਤੀ। ਹੁਣ ਅਗਾਂਹ ਕੋਰਟ ਬੈਠੀ, ਸਰਕਾਰ ਬੈਠੀ ਹੈ, ਨੈਕਸਟ ਉਹ ਕਾਰਵਾਈ ਕਰੂਗੀ। ਜੇ ਸੱਚਾਈ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਆ ਔਰ ਜਲਦੀ ਤੋਂ ਜਲਦੀ ਆਉਣੀ ਚਾਹੀਦੀ। ਮੈਂ ਤਾਂ ਇਹ ਕਹੂੰਗਾ, ਜੇ ਕਿਸੇ ਨੇ ਗਲਤੀ ਕੀਤੀ ਆ ਤੇ ਉਹ ਜ਼ਰੂਰ ਭੁਗਤੂਗਾ, ਜੇ ਕਿਸੇ ਨੇ ਗਲਤੀ ਨਹੀਂ ਕੀਤੀ ਉਹ ਬੇਦਾਗ ਬਾਹਰ ਆਊਗਾ। ਮੈਂ ਮੇਰਾ ਮੇਰਾ ਕਹਿਣਾ ਇਹ ਆ ਕਿ ਮੈਂ ਕਿਸੇ 'ਤੇ ਇਸ ਮੌਕੇ 'ਤੇ ਡਾਇਰੈਕਟਲੀ ਇਲਜ਼ਾਮ ਨਹੀਂ ਲਾ ਸਕਦਾ। ਬਾਕੀ ਇਹ ਜੋ ਮੈਂ ਨਿਊਜ਼ ਪੇਪਰ 'ਚ ਪੜ੍ਹੀ ਆ ਵੀ ਸੀ ਸੀ ਟੀ ਵੀ ਫੁਟੇਜ ਆ ਜੀ, ਉਹ ਪਕੌੜੇ ਲੈਣ ਭੇਜਤਾ ਜੀ, ਅਤੇ ਉਹ ਜੋ ਵੀ ਐਫ ਆਈ ਆਰ ਵਿੱਚ ਹੋਊਗਾ ਦਰਜ, ਉਹ ਸਾਡੇ ਮੀਡੀਆ ਦੇ ਭਰਾਵਾਂ ਨੇ ਲਾਈ ਆ, ਕਿਉਂਕਿ ਆਪਣੇ ਕੋਲ ਤਾਂ ਕੋਈ ਲਾ ਨਹੀਂ ਸਕਦਾ। ਅਤੇ ਇਹ ਜਾਂਚ ਦਾ ਵਿਸ਼ੇ ਮੈਂ ਤਾਂ ਕਹੂੰਗਾ ਜੇ ਇਹ ਜਲਦ ਤੋਂ ਜਲਦ ਇਹਦੇ ਬਾਰੇ ਜਾਂਚ ਹੋਣੀ ਚਾਹੀਦੀ ਆ ਔਰ ਸੱਚਾਈ ਜਿਹੜੀ ਆ ਪ੍ਰੋਪਰ ਤਰੀਕੇ ਨਾਲ ਲੋਕਾਂ ਦੇ ਮੂਹਰੇ ਆਉਣੀ ਚਾਹੀਦੀ ਆ।
ਪ੍ਰਧਾਨ 'ਤੇ ਪਰਚਾ ਹੋ ਗਿਆ ਜੀ ਤਾਂ ਉਸ ਤੋਂ ਬਾਅਦ ਹੋਰ ਇਸ ਨਗਰ ਕੌਂਸਲ ਨੂੰ ਤੁਹਾਡੇ ਅੱਗੇ ਚਲਾਊਗਾ ਕੌਣ ਜੀ?
ਜੀ, ਹਾਂ, ਇਹ ਇਹ ਬੜੀ ਇੱਕ ਵੱਡੀ ਗੱਲ ਤੁਸੀਂ ਔਰ ਬਹੁਤ ਸਿਆਣੀ ਗੱਲ ਕੀਤੀ ਆ, ਕਿਉਂਕਿ ਸਾਡੇ ਸ਼ਹਿਰ ਦੇ ਵਿੱਚ ਜਿਹੜਾ ਵਿਕਾਸ ਦਾ ਕੰਮ ਆ ਪ੍ਰਧਾਨ ਦੀ ਦੇਖ ਰੇਖ 'ਚ ਹੀ ਹੁੰਦਾ। ਜੇ ਉਹ ਇਫੈਕਟ ਕਰਦਾ ਵਾ ਤਾਂ ਇਹ ਇੱਕ ਬਹੁਤ ਜਾਂਚ ਦਾ ਚਿੰਤਾ ਦਾ ਵਿਸ਼ੇ ਆ। ਮੇਰੀ ਮੰਗ ਪ੍ਰਸ਼ਾਸਨ ਤੋਂ ਵੀ ਇਹੀ ਆ, ਵੈਸੇ ਪ੍ਰਸ਼ਾਸਨ ਇਹ ਦੇਖੂਗਾ ਵੀ ਕੋਈ ਵੀ ਵਿਕਾਸ ਦਾ ਕੰਮ ਆ, ਡਿਵੈਲਪਮੈਂਟ ਦਾ ਕੰਮ ਆ, ਉਹ ਨਹੀਂ ਰੁਕਣਾ ਚਾਹੀਦਾ। ਇਹਦੇ ਬਾਰੇ ਚਾਹੇ ਸਾਡੇ ਮਾਨਯੋਗ ਐਸ ਡੀ ਐਮ ਸਾਹਿਬ ਇਹਨੂੰ ਦੇਖਣ, ਚਾਹੇ ਮਾਨਯੋਗ ਸਾਡੇ ਏ ਡੀ ਸੀ ਸਾਹਿਬ ਆ ਉਹ ਦੇਖਣ। ਇਹ ਮਤਲਬ ਕਿ ਵਿਕਾਸ ਦੇ ਕੰਮ ਜਿਹੜੇ ਚੱਲ ਵੀ ਰਹੇ ਆ ਜਾਂ ਅਗਾਂਹ ਜਿਹੜੇ ਚੱਲਣੇ ਵੀ ਆ, ਉਹ ਇਫੈਕਟਡ ਨਾ ਹੋਣ, ਸ਼ਹਿਰ ਨੂੰ ਆਪਣਾ ਨੁਕਸਾਨ ਨਾ ਕਿਸੇ ਤਰ੍ਹਾਂ ਦਾ ਹੋਵੇ।
ਦੂਜੇ ਪਾਸੇ ਜੀ ਜਦੋਂ ਕੋਈ ਸੱਤਾਧਾਰੀ ਸਰਕਾਰ ਹੈ, ਜੋ ਖਾਸ ਕਰਕੇ ਆਪਾਂ ਨਕੋਦਰ 'ਤੇ ਆਈਏ, ਕੋਈ ਕਿਤੇ ਕੰਮ ਨਹੀਂ ਹੁੰਦਾ ਤਾਂ ਤੁਸੀਂ, ਮੈਂ ਪਹਿਲਾਂ ਵੀ ਗੱਲ ਕੀਤੀ ਕਿ ਧਰਨਾ ਲਾਉਂਦੇ ਹੋ ਜਾਂ ਪਰ ਤੁਸੀਂ ਬੋਲਦੇ ਬਹੁਤ ਹੋ, ਤੇ ਕੀ ਲੱਗਦਾ ਕੀ ਹੈ, ਹਲਕਾ ਇੰਚਾਰਜ ਨੂੰ ਤਾਂ ਬੋਲਣਾ ਚਾਹੀਦਾ ਸੀ ਖਾਸ ਕਰਕੇ, ਕਿਉਂਕਿ ਇੱਕ ਬਹੁਤ ਵੱਡਾ ਵਿਸ਼ਾ ਸ਼ਹਿਰ ਦੇ ਵਿੱਚ ਪੂਰੇ ਲੋਕ ਇਸ ਟਾਈਮ ਸੁਣਨ ਲਈ ਬਿਆਨ ਕੀ ਕਹਿ ਸਕਦੇ ਤਰਲੋ ਮੱਛੀ ਹੋਏ ਵੀ ਕੁਛ ਨਾ ਕੁਛ ਤਾਂ ਬੋਲਿਆ ਜਾਵੇ, ਪਰ ਬੋਲਦਾ ਹੀ ਨਹੀਂ ਕੋਈ।
ਨਹੀਂ ਚਲੋ ਹਰਦੀਪ ਜੀ, ਅੱਜ ਕੱਲ੍ਹ ਤੁਹਾਨੂੰ ਪਤਾ ਵਿਆਹ ਸ਼ਾਦੀਆਂ ਸੀਜ਼ਨ ਬਹੁਤ ਜ਼ਿਆਦਾ ਵਾ, ਤੁਸੀਂ ਮੈਨੂੰ ਇੱਥੇ ਆ ਕੇ ਫੜ ਲਿਆ, ਚਲੋ ਕੋਈ ਨਹੀਂ, ਤੁਹਾਡਾ welcome ਆ।
ਮੰਨ ਸਕਦੇ ਲੱਡੂ ਖਾਣ ਗਏ ਹੋਏ ਸਾਰੇ।
ਨਹੀਂ ਚਲੋ ਮੈਂ ਮੰਨ ਸਕਦਾ, ਚਲੋ ਜਦੋਂ ਸਮਾਂ ਆਏਗਾ ਤੁਸੀਂ ਜ਼ਰੂਰ ਉਹਨਾਂ ਨਾਲ ਕੰਟੈਕਟ ਕਰਿਓ, ਉਹ ਵੀ ਗੱਲ ਕਰਨਗੇ, ਪਰ ਕਿਉਂਕਿ ਬਿਜ਼ੀ ਹੋਣ ਕਾਰਨ ਕਈ ਆਪਣੇ ਰੁਝੇਵੇਂ ਹੋ ਸਕਦੇ ਆ। ਐਸੀ ਗੱਲ ਨਹੀਂ ਜਿਹੜੀ ਅਸੀਂ ਕਦੀ ਵੀ ਸਵਾਲਾਂ ਤੋਂ ਪਿੱਛੇ ਨਹੀਂ ਭੱਜੇ, ਨਾ ਭੱਜਾਂਗੇ, ਕਿਉਂਕਿ ਅਸੀਂ ਲੋਕਾਂ ਦੇ, ਚਲੋ ਮੇਰੀ ਵਾਈਫ ਐਮ ਸੀ ਆ, ਮੈਂ ਮੌਜੂਦਾ ਪ੍ਰਧਾਨ ਆ ਨਕੋਦਰ ਕਾਂਗਰਸ ਦਾ। ਤੁਸੀਂ ਮੇਰੇ ਕੋਲ ਆਏ ਆ, ਤੁਸੀਂ ਮੈਨੂੰ ਸਵਾਲ ਜਵਾਬ ਕਰ ਰਹੇ ਹੋ, ਮੈਂ ਤੁਹਾਨੂੰ ਜਵਾਬ ਦੇ ਰਿਹਾ। ਤੁਸੀਂ ਸਾਡੇ ਹਲਕਾ 'ਚ ਆ, ਡਾਕਟਰ ਸਾਹਿਬ ਨੂੰ ਬਹੁਤ ਕਾਬਲ, ਬਹੁਤ ਵਧੀਆ ਇਨਸਾਨ ਆ, ਜਦੋਂ ਤੁਸੀਂ ਮਿਲੋਗੇ ਜ਼ਰੂਰ ਤੁਹਾਨੂੰ ਉਹਦਾ ਜਵਾਬ ਉਹ ਦੇਣਗੇ। ਇੱਦਾਂ ਦੀ ਗੱਲ ਨਹੀਂ, ਭੱਜਦੇ ਕਦੀ ਨਹੀਂ ਕਿਸੇ ਗੱਲ ਤੋਂ।
ਕੱਲ੍ਹ ਹਲਕਾ ਵਿਧਾਇਕ ਜੋ ਨਕੋਦਰ ਨੇ ਬੀਬੀ ਇੰਦਰਜੀਤ ਕੌਰ ਮਾਨ, ਉਹਨਾਂ ਦਾ ਬਿਆਨ ਜ਼ਰੂਰ ਆਇਆ, ਕਹਿੰਦੇ ਕਿ ਜਿਨ੍ਹਾਂ ਨੇ ਕੋਈ ਇਹ ਕੰਮ ਕੀਤਾ ਵਾ ਉਹ ਬਖਸ਼ੇ ਨਹੀਂ ਜਾਣਗੇ।
ਨਹੀਂ ਦੇਖੋ ਜੀ, ਮੈਂ ਵੈਸੇ ਸੁਣਿਆ ਤਾਂ ਨਹੀਂ ਬਿਆਨ, ਪਰ ਜੇ ਕੋਈ ਗਿਲਟੀ ਹੈ ਤੇ ਨੈਚੁਰਲੀ ਉਹ ਗਿਲਟੀ ਹੋਏਗਾ। ਮੈਂ ਇਹ ਮੈਂ ਨਹੀਂ ਕਹਿ ਸਕਦਾ ਨਾ ਇਸ ਗੱਲ ਨੂੰ ਵੀ ਉਹ ਗਿਲਟੀ ਹੈ ਜਾਂ ਨਹੀਂ ਹੈ। ਇਹ ਤਾਂ ਹੁਣ ਫਿਰ ਉੱਥੇ ਗੱਲ ਆ ਕਿ ਜਾਂਚ ਦਾ ਵਿਸ਼ੇ ਆ, ਜੇ ਗਿਲਟੀ ਹੋਣਗੇ ਤੇ ਜ਼ਰੂਰ ਸਰਕਾਰ ਬੈਠੀ ਹੈ, ਕੋਰਟ ਬੈਠੀ ਹੈ, ਉਹਦਾ ਫੈਸਲਾ ਤਾਂ ਉਹੀ ਕਰਨਗੇ ਜੀ। ਮੈਂ ਨਹੀਂ ਕਰ ਸਕਦਾ ਫੈਸਲਾ ਉਹ, ਨਾ ਹਲਕਾ ਸਾਡੇ ਵਿਧਾਇਕ ਕਰ ਸਕਦੇ ਆ, ਉਹ ਤਾਂ ਕੋਰਟ ਨੇ ਹੁਣ ਤਾਂ ਕਰਨਾ ਜੀ। ਇਹ ਮੈਟਰ ਜੁਡੀਸ਼ੀਅਲ ਚਲ ਗਿਆ ਵਾ, ਕਿਉਂਕਿ ਸਾਡੇ ਮਾਨਯੋਗ ਅਦਿੱਤਿਆ ਭੰਡਾਰੀ ਨੇ ਸ਼ਾਇਦ ਮੇਰੇ ਖਿਆਲ ਫਾਈਲ ਕੀਤੀ ਹੈ, ਜ਼ਮਾਨਤ ਦੀ ਫਾਈਲ ਕੀਤੀ, ਮੈਂ ਅੱਜ ਹੀ ਪੇਪਰ 'ਚ ਪੜ੍ਹਿਆ। ਇਹ ਕੋਰਟ ਦਾ ਮੈਟਰ ਹੈ ਜੀ।
ਦੂਜੇ ਪਾਸੇ ਜੀ ਪੁਲਿਸ 'ਤੇ ਬੜੇ ਸਵਾਲ ਚੋਂ ਵੱਡੇ ਉੱਠੇ, ਕਹਿੰਦੇ ਕਿ ਉਹਨੇ ਉਹਨਾਂ ਨੇ ਤਾਂ ਜੀ ਪੱਤਰਕਾਰਾਂ ਤੋਂ ਹੀ ਬਹੁਤ ਕੁਛ ਛੁਪਾਇਆ। ਜਦੋਂ ਫੋਨ ਕਰਕੇ ਪੁੱਛਿਆ ਜਾਂਦਾ ਸੀ ਉਹ ਕਹਿੰਦੇ ਸੀ ਕਿ ਨਹੀਂ ਕੋਈ ਐਫ ਆਰ ਦਰਜ ਤਾਂ ਹੋਈ ਨਹੀਂ ਗੀ। ਜਦੋਂ ਫਿਰ ਸਾਰਾ ਕੁਛ ਬਾਹਰ ਆਇਆ ਤਾਂ ਉਦੋਂ ਪਤਾ ਲੱਗਿਆ ਕਿ ਨਹੀਂ ਇਹ ਤਾਂ ਐਫ ਆਰ ਦਰਜ ਹੋ ਚੁੱਕੀ ਹੈ।
ਨਹੀਂ ਦੇਖੋ ਜੀ, ਪੱਤਰਕਾਰਾਂ ਨੂੰ ਤਾਂ ਇਸ ਹਨੇਰੇ 'ਚ ਨਹੀਂ ਰੱਖਣਾ ਚਾਹੀਦਾ, ਮੈਂ ਤਾਂ ਇਹ ਕਹੂੰਗਾ। ਬਾਕੀ ਇਸ ਸੰਬੰਧੀ ਮਾਨਯੋਗ ਡੀ ਐਸ ਪੀ ਸਾਹਿਬ ਆ, ਮਾਨਯੋਗ ਐਸ ਐਸ ਪੀ ਸਾਹਿਬ ਆ, ਪੱਤਰਕਾਰਾਂ ਨੂੰ ਚਾਹੀਦਾ ਵਾ ਜੇ ਇਹ ਗੱਲ ਹੋਈ ਆ ਤੇ ਹਾਇਰ ਅਥਾਰਟੀ ਧਿਆਨ 'ਚ ਲਿਆਉਣ। ਪ੍ਰਸ਼ਾਸਨ, ਐਸ ਐਸ ਪੀ ਬੈਠੇ ਆ, ਆਈ ਜੀ ਸਾਹਿਬ ਬੈਠੇ ਆ, ਡੀ ਆਈ ਸਾਹਿਬ ਬੈਠੇ, ਡੀ ਜੀ ਪੀ ਸਾਹਿਬ ਬੈਠੇ ਆ। ਜੇ ਤੁਹਾਨੂੰ ਕਿਸੇ ਪੁਲਿਸ ਅਫਸਰ ਨੇ ਇਸ ਗੱਲ ਨੂੰ ਝੂਠ ਕਿਹਾ ਜਾਂ ਗਲਤ ਕਿਹਾ ਵਾ ਵੀ ਨਹੀਂ ਹੋਇਆ ਇੱਦਾਂ ਦਾ ਕੰਮ, ਤੇ ਉਸ ਬਾਰੇ ਤੁਸੀਂ ਵੀ ਆਪਣੇ ਮੰਗ ਰੱਖ ਸਕਦੇ ਹੋ। ਪੱਤਰਕਾਰ ਤਾਂ ਬੜਾ ਵੱਡਾ ਇੱਕ ਪਾਵਰਫੁਲ ਦੇਸ਼ ਦਾ ਸਤੰਭ ਆ।
ਇਹ ਤਾਂ ਜੀ ਹੁਣ ਜਦੋਂ ਇਹ ਕਹਿੰਦੇ ਕਿ ਸਾਰਾ ਕੁਝ ਪਤਾ ਲੱਗਿਆ ਤੇ ਸਾਰਾ ਕੁਝ ਬਾਹਰ ਆ ਗਿਆ, ਜੇਕਰ ਤੁਹਾਡੇ ਜੋ ਕਾਂਗਰਸ ਦੇ ਪ੍ਰਧਾਨ ਨਵਨੀਤ ਨੀਤਾ ਜੀ ਹੈ, ਤੁਸੀਂ ਹੁਣ ਉਹ ਦੋਸ਼ ਸਾਰੇ ਸਾਬਤ ਹੋ ਜਾਂਦੇ ਆ ਤੇ ਫਿਰ ਉਹਨੂੰ ਪਾਰਟੀ ਚੋਂ ਕੱਢੋਗੇ?
ਦੇਖੋ ਜਦੋਂ ਦੋਸ਼ ਸਾਬਤ ਹੋਣਗੇ, ਵੈਸੇ ਤਾਂ ਤਦ ਹੀ ਆਪਾਂ ਨੂੰ ਗੱਲ ਕਰਨੀ ਚਾਹੀਦੀ ਹੈ, ਹਾਲੇ ਤਾਂ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਪਰ ਹਾਈ ਕਮਾਂਡ 'ਚ ਜ਼ਰੂਰ ਫੈਸਲਾ ਲਊਗਾ ਆਪਣਾ ਕੋਈ ਨਾ ਕੋਈ, ਕਿਉਂਕਿ ਨਗਰ ਕੌਂਸਲ ਦੇ ਪ੍ਰਧਾਨ ਆ, ਕੋਈ ਛੋਟੀ ਗੱਲ ਨਹੀਂ ਹੈ। ਸਾਡੀ ਨਗਰ ਕੌਂਸਲ ਏ ਕਲਾਸ ਨਗਰ ਕੌਂਸਲ ਆ, ਸਾਡੇ ਸ਼ਹਿਰ ਦੇ ਵਿੱਚ ਗਿਆਰਾਂ ਬਾਰਾਂ ਸਾਡੇ ਐਮ ਸੀ ਆ, ਅਤੇ ਨੈਕਸਟ ਫਰਦਰ ਸਾਡੇ ਇਲੈਕਸ਼ਨ ਵੀ ਡਿਊ ਅਗਲੇ ਸਾਲ, ਅਤੇ ਇਹਦੇ ਬਾਰੇ ਹਾਈ ਕਮਾਂਡ ਗੱਲ ਕਰੂਗੀ ਜੀ। ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ, ਹਾਈ ਕਮਾਂਡ ਜ਼ਰੂਰ ਇਹਦੇ ਬਾਰੇ ਗੱਲ ਕਰੂਗੀ ਜੀ।
ਦੂਜੇ ਪਾਸੇ ਜਦੋਂ ਕੋਈ ਕਿਸੇ ਜੋ ਆਮ ਆਦਮੀ ਪਾਰਟੀ ਹੈ, ਸੱਤਾਧਾਰੀ ਪਾਰਟੀ ਹੈ, ਉਹਨਾਂ ਦੇ ਕਿਸੇ ਹਲਕੇ 'ਤੇ ਵਿਧਾਇਕ 'ਤੇ ਜਾਂ ਕਿਸੇ ਹੋਰ 'ਤੇ ਕਰਪਸ਼ਨ ਦਾ ਇਲਜ਼ਾਮ ਲੱਗਦਾ ਸੀ ਤਾਂ ਖਾਸ ਕਰਕੇ ਸ- ਤੁਸੀਂ ਵਿਰੋਧੀ ਧਿਰ ਬੜਾ ਕਹਿ ਸਕਦੇ ਕਿ ਰੌਲਾ ਪਾਉਂਦੇ ਸੀ ਕਿ ਨਹੀਂ, ਇਹ ਤਾਂ ਬਦਲਾਅ ਵਾਲੀ ਸਰਕਾਰ, ਇਹਨਾਂ ਨੇ ਜਾਣ ਬੁੱਝ ਕੇ ਕੀਤਾ, ਇਹਨਾਂ ਨੇ ਕਰਪਸ਼ਨ ਆਪ ਕਰਦੇ ਆ। ਹੁਣ ਕਰਪਸ਼ਨ ਦੀ ਦੋਸ਼ ਤਾਂ ਤੁਹਾਡੇ ਵੀ ਲੱਗਿਆ ਹੋਇਆ।
ਨਹੀਂ, ਕਰਪਸ਼ਨ ਦੇ ਦੋਸ਼ ਮੈਂ ਨਹੀਂ ਕਹਿ ਸਕਦਾ ਜੀ। ਇਹ ਜਿਹੜਾ ਦੋਸ਼ ਐਫ ਆਈ ਆਰ ਵਿੱਚ ਹੈ ਜਾਂ ਸਾਨੂੰ ਦੇਖਣ ਨੂੰ ਮਿਲਿਆ, ਉਹ ਟੈਂਪਰਿੰਗ, ਰਿਕਾਰਡ ਟੈਂਪਰਿੰਗ ਦਾ। ਚਲੋ ਇਹਨੂੰ ਤੁਸੀਂ ਕਰਪਸ਼ਨ ਨਾ ਦੇ ਦਿਓ, ਚਾਹੇ ਜੋ ਮਰਜ਼ੀ ਕਹਿ ਲਓ, ਪਰ ਇਹ ਹੁਣ ਦੋਸ਼ ਜਿਹੜੇ ਆ ਸਾਬਤ ਹੋਣ ਦੀ ਗੱਲ ਆ ਜੀ। ਇਹਨੂੰ ਆਪਾਂ ਜਦ ਤੱਕ ਸਾਬਤ ਨਹੀਂ ਹੁੰਦੇ ਤਦ ਤੱਕ ਇਹਦੇ ਬਾਰੇ ਨਾ ਤਾਂ ਮੈਂ ਕੁਛ ਕਹਿ ਸਕਦਾ, ਨਾ ਤੁਸੀਂ ਕੁਛ ਕਹਿ ਸਕਦੇ ਹੋ। ਇਹ ਸਾਬਤ ਹੋਣ ਦੀ ਗੱਲ ਆ।
ਇੱਕ ਜੀ ਜਿੰਨਾ ਕੁ ਹੁਣ ਪਤਾ ਲੱਗ ਸਕਿਆ, ਜੇਕਰ ਆਪਣੇ ਪਿਛਲੇ ਕਾਰਜਕਾਲ ਦਾ ਗੱਲ ਕਰੀਏ ਆਪਾਂ, ਜੇ ਚਾਹੇ ਬੀਜੇਪੀ ਦੇ ਅਦਿੱਤਿਆ ਭਟਾਰਾ ਜੀ ਹੋਣ ਜਾਂ ਫਿਰ ਤੁਹਾਡੇ ਜੋ ਨਵਨੀਤ ਨੀਤਾ ਜੀ ਹੈ, ਪਿਛਲਾ ਫਿਰ ਤੁਸੀਂ ਮੰਗ ਕਰੋਗੇ ਕਿ ਪਿਛਲਾ ਰਿਕਾਰਡ ਵੀ ਫਰੋਲਿਆ ਜਾਵੇ?
ਨੈਚੁਰਲੀ ਜਿੱਦਾਂ ਅਖਬਾਰਾਂ 'ਚ ਆਇਆ ਵਾ ਬਈ ਇਹ ਆਲਰੇਡੀ ਜਿਹੜਾ ਇਹ ਐਫ ਆਈ ਆਰ ਲਾਂਚ ਹੋਈ ਆ, ਇਹਦੀ ਜਾਂਚ ਪਿਛਲੇ ਬਾਈ ਤੇਈ ਤੋਂ ਚੱਲਦੀ ਪਈ ਆ ਵਿਜੀਲੈਂਸ ਕੋਲੋਂ, ਅਤੇ ਨੈਚੁਰਲੀ ਜੇ ਬਾਈ ਤੇਈ ਤੋਂ ਚੱਲਦੀ ਪਈ ਤਾਂ ਇੱਕੀ ਤੋਂ ਵੀ ਹੋ ਸਕਦੀ ਹੈ। ਜਿਹੜੀ ਜੋ ਵੀ ਦੇਖੋ, ਜਨਤਾ ਦੇ ਮੂਹਰੇ ਹਰ ਚੀਜ਼ ਆਉਣੀ ਚਾਹੀਦੀ ਜੀ। ਜੇ ਕਿਸੇ ਨੇ ਗੁਨਾਹ ਕੀਤਾ, ਮੈਂ ਖੁੱਲ੍ਹ ਕੇ ਤੁਹਾਨੂੰ ਕਹੂੰਗਾ ਉਹਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਹੈ। ਅਸੀਂ ਕਿਸੇ ਵੀ ਗੁਨੇਗਾਰ ਦਾ ਜਾਂ ਕਿਸੇ ਵੀ ਗਿਲਟੀ ਦਾ, ਮੈਂ ਆਪਣੇ ਲੈਵਲ 'ਤੇ ਗੱਲ ਕਰ ਸਕਦਾ, ਚਲੋ ਮੈਂ ਤਾਂ ਨਹੀਂ ਸਾਥ ਦਊਂਗਾ ਜੀ। ਬਾਕੀ ਇਹ ਮੈਂ ਤੁਹਾਨੂੰ ਫੇਰ ਕਹਿ ਰਿਹਾ, ਇਹ ਜਾਂਚ ਦਾ ਵਿਸ਼ਾ ਜੀ। ਆਪਾਂ ਇਸ ਮੁੱਦੇ ਦੇ ਉੱਤੇ ਅਸੀਂ ਕਿਸੇ ਨੂੰ ਗਿਲਟੀ ਹਲੇ ਨਹੀਂ ਕਹਿ ਸਕਦੇ, ਕੋਈ ਮਾਨਯੋਗ ਅਦਾਲਤ ਬੈਠੀ ਆ, ਮਾਨਯੋਗ ਕੋਰਟ ਜਾਂ ਪ੍ਰਸ਼ਾਸਨ ਇਸ 'ਤੇ ਕੀ ਸੰਦਰਭ 'ਚ ਗੱਲ ਕਰਦਾ ਵਾ, ਉਹ ਅੱਗੇ ਇਹਦੀਆਂ ਪਰਤਾਂ ਖੁੱਲ੍ਹਣਗੀਆਂ। ਹਾਲੇ ਆਪਾਂ ਇਸ ਸੰਬੰਧੀ ਕਿਸੇ ਨੂੰ ਗਿਲਟੀ ਕਹਿਣਾ ਜਾਂ ਕਿਸੇ ਨੂੰ ਗੁਨਾਹਗਾਰ ਕਹਿਣਾ ਮੈਂ ਠੀਕ ਨਹੀਂ ਸਮਝਦਾ, ਕਿਉਂਕਿ ਜਦ ਤੱਕ ਇਹਦਾ ਕੋਈ ਨਿਪਟਾਰਾ ਜਾਂ ਜਦ ਤੱਕ ਇਹਨੂੰ ਆਪਾਂ ਕਿਸੇ ਨਿਸ਼ਕਰਸ਼ 'ਤੇ ਨਹੀਂ ਪਹੁੰਚਦੇ ਅਤੇ ਤਦ ਤੱਕ ਮੇਰੇ ਵਾਸਤੇ ਕਹਿਣਾ ਇਹ ਬਹੁਤ ਮੁਸ਼ਕਿਲ ਆ ਹਰਦੀਪ ਜੀ।
ਲੋਕ ਤਾਂ ਇਹ ਵੀ ਗੱਲਾਂ ਕਰ ਰਹੇ, ਕਹਿੰਦੇ ਕਿ ਇੱਕ ਪਾਸੇ ਬੀਜੇਪੀ, ਦੂਜੇ ਪਾਸੇ ਕਾਂਗਰਸ ਪਾਰਟੀ, ਔਰ ਕਾਂਗਰਸ ਪਾਰਟੀ ਅਕਸਰ ਕਹਿੰਦੀ ਹੈ ਕਿ ਨਹੀਂ, ਬੀਜੇਪੀ ਦੇ ਖਿਲਾਫ ਇਹ ਦੇਸ਼ ਵਿਰੋਧੀ ਹੈ, ਕਿ ਦੋਨੇ ਰਲੇ ਹੋਏ ਆ ਜੀ।
ਨਹੀਂ, ਦੇਖੋ, ਨਗਰ ਕੌਂਸਲ ਦੇ ਵਿੱਚ ਚਾਹੇ ਉਹ ਬੀਜੇਪੀ ਆ, ਚਾਹੇ ਉਹ ਕਾਂਗਰਸ ਆ, ਚਾਹੇ ਉਹ ਬੀ ਐਸ ਪੀ ਆ।
ਦੇਖੋ, ਇੱਕ ਤਾਂ ਸਾਬਕਾ ਹੋ ਗਏ, ਇੱਕ ਤੁਹਾਡੇ ਮੌਜੂਦਾ ਹੋ ਗਏ, ਤੇ ਦੋਨਾਂ ਦੀ ਫਿਰ ਜੋ ਕਿਤੇ ਨਾ ਕਿਤੇ ਸਾਂਝ ਤਾਂ ਲੱਗਦੀ ਹੈ ਨਾ, ਜੇਕਰ ਇਕੱਠਿਆਂ 'ਤੇ ਆਰੋਪ ਲੱਗਿਆ, ਤੀਜਾ ਫਿਰ ਕਲਰਕ ਰਲ ਜਾਂਦਾ ਵਿੱਚ ਉਹਦੇ।
ਦੇਖੋ, ਇਹ ਫੇਰ ਉੱਥੇ ਗੱਲ ਕਿ ਤੁਸੀਂ ਕਹਿਣਾ ਵੀ ਜਵਾਬ ਨਹੀਂ ਦੇ ਸਕੇ।
ਤੇ ਤੁਸੀਂ ਸਾਰੀਆਂ ਗੱਲਾਂ ਫਿਰ ਇੱਦਾਂ ਨਾ ਕਰੋ ਨਾ, ਅੱਜ ਤੁਹਾਡੇ ਤੇ ਇਲਜ਼ਾਮ ਲੱਗੇ ਤਾਂ ਤੁਸੀਂ ਫਿਰ ਹੁਣ ਜਵਾਬ।
ਮੈਂ ਦੇਖੋ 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 ਮੇਰੀ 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 ਬੇਨਤੀ, ਇਸ ਗੱਲ ਦਾ ਜਿਹੜਾ ਜਵਾਬ ਆ ਮੈਂ ਦੇਣਾ ਮੁਨਾਸਿਬ ਇਸ ਲਈ ਸਮਝਦਾ ਕਿਉਂਕਿ ਕੋਈ ਸ਼ਹਿਰਦਾਰੀ ਵੀ ਹੁੰਦੀ ਹੈ। ਹੁਣ ਜਿਹੜੀ ਗੱਲਾਂ ਬੀਜੇਪੀ ਆ ਜਾਂ ਕਾਂਗਰਸ ਆ ਜਾਂ ਆਪਣੀ ਭਾਈਬੰਦੀ, ਚਲੋ ਹਰੇਕ ਨਾਲ ਹੈ ਹੀ ਆ ਨਾ ਜੀ। ਬਾਕੀ ਹਾਂ, ਪਾਰਟੀ ਪੱਧਰ 'ਤੇ ਜੇ ਕੋਈ ਇੱਦਾਂ ਦਾ ਗੁਨਾਹ ਕਰਦਾ ਵਾ ਵੀ ਵੀ ਕਾਂਗਰਸੀ ਹੋ ਕੇ ਜਾਂ ਬੀਜੇਪੀ ਸਟੇਜ 'ਤੇ ਜਾਂਦਾ ਜਾਂ ਬੀਜੇਪੀ ਵਾਲਾ ਹੋ ਕੇ ਕਾਂਗਰਸ ਸਟੇਜ 'ਤੇ ਆਉਂਦਾ, ਵੀ ਸਾਡੀ ਜਿਹੜੀ ਗਾਈਡਲਾਈਨ ਕਾਂਗਰਸ ਉੱਤੇ ਨਹੀਂ ਚੱਲਦਾ, ਉਹ ਤਾਂ ਆਪਾਂ ਗੁਨਾਹ ਮੰਨ ਸਕਦੇ ਹਾਂ। ਬਾਕੀ ਭਾਈਚਾਰਾ ਵੀ ਕੋਈ ਚੀਜ਼ ਹੈ ਜੀ, ਉਹ ਆਪਾਂ ਮੈਂ ਤਾਂ ਮੇਰੀ ਸਮਝ ਇਹੀ ਆ ਵੀ ਤੁਸੀਂ
ਭਾਈਚਾਰੇ ਦੇ ਵਿੱਚ ਕੋਈ ਕਰਪਸ਼ਨ ਕਰ ਸਕਦਾ ਜੀ?
ਨਹੀਂ, ਇਹ ਮਾੜੀ ਗੱਲ ਹੈ ਜੀ, ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਇਹ ਹੈ ਜਿਹੜੀ ਦੇਖੋ ਜਿਹੜੀ ਗੱਲ ਨੂੰ ਮੈਂ ਸੱਚਾਈ ਨਾਲ ਕਬੂਲ ਕਰ ਰਿਹਾ, ਜੇ ਇੱਦਾਂ ਦੀ ਗੱਲ ਕੋਈ ਹੋਈ ਆ, ਗਲਤੀ ਗਿਲਟੀ ਹੋਈ ਆ, ਤੇ ਅਸੀਂ ਤੁਹਾਡੇ ਹਜ਼ਾਰਾਂ ਸਰੋਤਾਂ ਸਾਹਮਣੇ ਮੈਂ ਕਹਿੰਦਾ ਵੀ ਮੈਂ ਉਸ ਗੱਲ ਨੂੰ ਕਦੀ ਵੀ ਕਬੂਲ ਨਹੀਂ ਕਰੂੰਗਾ। ਜੋ ਐਜ਼ ਏ ਪ੍ਰਧਾਨ ਮੇਰੇ ਕੋਲ ਰਹਿੰਦੇ ਬਣਦਾ ਹੋਇਆ ਮੈਂ ਜ਼ਰੂਰ ਕਰੂੰਗਾ। ਬਾਕੀ ਹਾਈ ਕਮਾਂਡ ਬੈਠੀ ਹੈ, ਪਰ ਇਹਨੂੰ ਪ੍ਰੂਵ ਕਰਨ ਦੀ ਗੱਲ ਹੈ ਨਾ, ਕਦੋਂ ਕੋਰਟ ਇਹਨੂੰ ਪ੍ਰੂਵ ਕਰਦੀ ਹੈ, ਕਦੋਂ ਇਹ ਇਹ ਸੱਚਾਈ ਹੈ ਜਾਂ ਨਹੀਂ ਹੈ ਉਹ ਸਾਹਮਣੇ ਆਉਂਦੀ ਹੈ। ਹਲੇ ਤਾਂ ਐਫ ਆਈ ਆਰ ਹੋਈ ਹੈ, ਬਾਕੀ ਕੰਮ ਤਾਂ ਹਾਲੇ ਬਾਅਦ ਦਾ ਸਾਰਾ ਜੀ, ਪਹਿਲਾਂ ਤਾਂ ਆਪਾਂ ਕਹਿ ਨਹੀਂ ਸਕਦੇ।
ਤੁਸੀਂ ਰਾਬਤਾ ਕਾਇਮ ਕਰੋ ਆਪਣੇ ਹਲਕਾ ਇੰਚਾਰਜ ਨੂੰ, ਕਹੋ ਕਿ ਫੋਨ ਕਰੋ ਜਾਂ ਕਿੱਥੇ ਵੀ ਉਹਨੂੰ ਲੱਭੋ।
ਨਹੀਂ ਦੇਖੋ, ਇਹ ਜਿਹੜੀ ਗੱਲਾਂ ਵਾ ਇਹ ਤੁਹਾਨੂੰ ਹੁਣ ਮੈਂ ਕੈਮਰੇ 'ਚ ਕੀ ਦੱਸਾਂ, ਸਾਡੇ ਕੀ ਪਤਾ ਗੱਲ ਹੋਈ ਹੋਵੇ ਜਾਂ ਨਾ ਹੋਈ ਹੋਵੇ, ਇਸ ਬਾਰੇ ਮੈਂ ਤਾਂ ਨਹੀਂ ਕਹਿ ਸਕਦਾ।
ਇਹ ਤੁਹਾਡੀਆਂ ਅੰਦ- ਅੰਦਰਲੀਆਂ ਗੱਲਾਂ ਮੰਨ ਸਕਦੇ।
ਇਹ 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 ਮੈਂ ਨਹੀਂ ਕਹਿ ਸਕਦਾ, ਇਹ ਗੱਲਾਂ ਇਹ ਜਿਹੜੀਆਂ ਗੱਲਾਂ ਇਹ ਪਬਲਿਕਲੀ ਨਹੀਂ ਆਪਾਂ ਕਰ ਸਕਦੇ। ਪਰ ਅਸੀਂ ਜ਼ਰੂਰ ਮੈਂ ਆਪਣੇ ਲੈਵਲ 'ਤੇ ਕੋਸ਼ਿਸ਼ ਜ਼ਰੂਰ ਕੀਤੀ ਵੀ ਚਲੋ ਆਪਾਂ ਇੱਕ ਸੱਚਾਈ ਜਾਣਨ ਦੀ ਕੋਸ਼ਿਸ਼ ਕਰੀਏ ਵੀ ਕੀ ਗੱਲ, ਪਰ ਮੇਰਾ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ।
ਇੱਕ ਗੱਲ ਸਰ ਹੋਰ ਗੱਲ ਆ ਬੜੀ, ਇਹ ਵੀ ਚਰਚਾ ਦਾ ਵਿਸ਼ਾ ਬਣੀ ਹੈ, ਦੋ ਸੌ ਰੁਪਏ ਪਕੌੜਿਆਂ ਵਾਲੀ ਗੱਲ। ਔਰ ਦੂਜੇ ਦੋਸਤ ਇਹ ਵੀ ਗੱਲ, ਨਾਲ ਇੱਕ ਹੋਰ ਗੱਲ ਹੈ ਕਿ ਈਓ ਸਾਹਿਬ ਇੱਕ ਸਤਿਕਾਰਯੋਗ ਆ, ਗਾਈਟੋਡ ਅਫਸਰ ਇੱਕ, ਔਰ ਉਹਨਾਂ ਨੇ ਐਵੇਂ ਤਾਂ ਨਹੀਂ ਇੰਨਾ ਵੱਡਾ ਅਮ, ਦਾਇਰ ਕੋ- ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਤੀ।
ਨਹੀਂ, ਮੈਂ ਦੇਖੋ ਇਹਨੂੰ ਗਲਤ ਮੈਂ ਨਹੀਂ ਕਹਿ ਰਿਹਾ ਜੀ, ਇਹ ਸੱਚਾਈ ਜਿਹੜੀ ਆ ਇਹ ਬਾਅਦ 'ਚ ਮਤਲਬ ਈਓ ਸਾਹਿਬ ਨੇ ਜੋ ਕੰਪਲੇਂਟ ਫਾਈਲ ਕੀਤੀ ਆਪਣੇ ਪੱਧਰ ਦੇ ਉੱਤੇ, ਉਹਨਾਂ ਨੇ ਤੱਥਾਂ ਆਧਾਰ ਨਾਲ ਕੀਤੀ ਜਾਂ ਨਹੀਂ ਕੀਤੀ ਇਹਦੇ ਬਾਰੇ ਮੈਂ ਨਹੀਂ ਦੱਸ ਸਕਦਾ, ਕਿਉਂਕਿ ਇਹ ਸਾਰਾ ਜਾਂਚ ਦਾ ਵਿਸ਼ਾ ਜੀ। ਬਾਕੀ ਜਿਹੜੀ ਤੁਸੀਂ ਦੋ ਸੌ ਦੇ ਪਕੌੜੇ ਦੀ ਗੱਲ ਕਰਦੇ ਹੋ, ਪਕੌੜੇ ਦੇਖੋ ਜੀ, ਉਹ ਜੋ ਮੀਡੀਆ 'ਚ ਆਇਆ ਜਾਂ ਜੋ ਐਫ ਆਈ ਆਰ 'ਚ ਆ ਵੀ ਕੀ ਹੈ ਕੀ ਨਹੀਂ ਹੈ, ਇਹ ਵੀ ਸਰਾਸਰ ਜਾਂਚ ਦਾ ਵਿਸ਼ਾ ਹੈ।
ਪਕੌੜਿਆਂ ਵਾਲੀ ਗੱਲ, ਹਾਂਜੀ।
ਇਹਦੇ ਬਾਰੇ ਹਾਲੇ ਕੁਛ ਵੀ ਕਹਿਣਾ ਜਲਦਬਾਜ਼ੀ ਹੋਏਗੀ। ਇਹ ਬਿਆਨ ਸਮਟ ਇੱਕ ਪਾਸੇ ਤਰਫੋਂ ਹੋਏ ਆ, ਦੂਜੇ ਪਾਸੇ ਜਦੋਂ ਹੋਣਗੇ ਸੱਚਾਈ ਸਾਰੀ ਹੌਲੀ ਹੌਲੀ ਸਾਰੀ ਸਾਹਮਣੇ ਆ ਜਾਊਗੀ। ਇਹ ਹਾਲੇ ਕਿਸੇ ਵੀ ਗੱਲ 'ਤੇ ਆਪਾਂ ਪਹੁੰਚਣਾ ਇਹ ਹਾਲੇ ਬਹੁਤ ਜਲਦਬਾਜ਼ੀ ਹੋਏਗੀ ਜੀ।
ਲੈ, ਇੱਕ ਗੱਲ ਤਾਂ ਸੱਚ ਦੱਸ ਦਿਓ ਕਿ ਦੋ ਸੌ ਦੇ ਪਕੌੜੇ ਖਾਧੇ ਹੋਣੇ ਆ?
ਮੇਰਾ ਇਹ ਮੇਰਾ ਸਮਝ ਮੇਰਾ ਕਹਿਣਾ ਹੈ। ਨਹੀਂ ਚਲੋ ਇਹਦੇ ਬਾਰੇ ਮੈਂ ਨਹੀਂ ਦੱਸ ਸਕਦਾ ਜੀ ਖਾਧੇ ਜਾਂ ਨਹੀਂ ਖਾਧੇ, ਪਰ ਪਕੌੜੇ ਵਾਲੀ ਗੱਲ ਜਿਹੜੀ ਆਈ ਮੀਡੀਆ 'ਚ ਆਈ ਆ ਉਹ ਆਪਾਂ ਡਿਸਕਸ ਕਰ ਲਵਾਂਗੇ, ਕੋਈ ਗੱਲ ਹੀ ਗੱਲ ਨਹੀਂ ਜੀ।
ਬਹੁਤ ਬਹੁਤ ਧੰਨਵਾਦ ਜੀ ਆਪਣਾ ਕੀਮਤੀ ਸਮਾਂ ਦੇਣ ਲਈ।
Thank you, ਬਹੁਤ ਧੰਨਵਾਦ।
ਤਾਂ ਇਸ ਨੇ ਮੇਰੇ ਨਾਲ ਗੌਰਵ ਜੈਨ ਜੀ, ਜੇ ਅ, ਬਹੁਤ ਸਾਰੇ ਵਿਸ਼ਿਆਂ 'ਤੇ ਆਪਾਂ ਗੱਲਬਾਤ ਕੀਤੀ, ਜਿੱਦਾਂ ਕਿ ਦੋ ਸੌ ਪਕੌੜਿਆਂ ਦਾ ਜ਼ਿਕਰ ਹੋਇਆ ਔਰ ਨਗਰ ਕੌਂਸਲ ਦੇ ਇੱਕ ਚਰਚਿਤ ਵਿਸ਼ਾ ਜਾਣੀ ਕਿ ਪੂਰੇ ਪੰਜਾਬ ਦੇ ਵਿੱਚ ਦੋ ਸੌ ਰੁਪਏ ਪਕੌੜਿਆਂ ਵਾਲੀ ਗੱਲ ਤਾਂ ਪੂਰੇ ਪੰਜਾਬ ਦੇ ਵਿੱਚ ਫੈਲੀ ਹੋਈ ਹੈ। ਬਾਕੀ ਨਕੋਦਰ ਸ਼ਹਿਰ ਦੇ ਵਿੱਚ ਵੀ ਕੋਈ ਵੀ ਗੱਲ ਕਰਨ ਦੇ ਲਈ ਰਾਜੀ ਨਹੀਂ ਸੀ। ਧੰਨਵਾਦ ਕਰਦੇ ਹਾਂ ਜਿਹਨਾਂ ਨਾਲ ਗੱਲਬਾਤ ਹੋਈ। ਕੈਮਰਾਮੈਨ ਸੁਣੂ Hardeep, N N R news, Nakodar.